ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਭਾਰਤ ਵਿੱਚ ਹਰ ਗੱਡੀਆਂ ਉੱਤੇ ਲੱਗਣ ਵਾਲੀਆਂ ਨੰਬਰ ਪਲੇਟਾਂ ਇੱਕੋ ਜਿਹੀਆਂ ਕਿਉਂ ਨਹੀਂ ਹੁੰਦੀਆਂ? ਕਿਸੇ ਦੀ ਪਲੇਟ ਚਿੱਟੀ ਹੁੰਦੀ ਹੈ, ਕਿਸੇ ਦੀ ਪੀਲੀ, ਕਿਸੇ ਦੀ ਹਰੀ ਅਤੇ ਕਿਸੇ ਗੱਡੀ ਤੇ ਲਾਲ ਰੰਗ ਦੀ ਨੰਬਰ ਪਲੇਟ ਲੱਗੀ ਹੁੰਦੀ ਹੈ। ਅੱਜ ਅਸੀਂ ਜਾਣਾਂਗੇ ਕਿ ਭਾਰਤ ਵਿੱਚ ਨੰਬਰ ਪਲੇਟਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ ਅਤੇ ਉਹਨਾਂ ਦਾ ਕੀ ਮਤਲਬ ਹੈ। ਆਖਰੀ ਵਾਲੀ ਨੰਬਰ ਪਲੇਟ ਦੀ ਜਾਣਕਾਰੀ ਤੁਹਾਨੂੰ ਹੈਰਾਨ ਕਰ ਦੇਵੇਗੀ। ਨੰਬਰ ਪਲੇਟ ਬਾਰੇ ਬੁਨਿਆਦੀ ਜਾਣਕਾਰੀ। ਮੰਨ ਲਓ ਕਿ ਇੱਕ ਨੰਬਰ ਪਲੇਟ ਤੇ P B ਦਸ A B ਇੱਕ ਦੋ ਤਿੰਨ ਚਾਰ ਲਿਖਿਆ ਹੋਇਆ ਹੈ, ਤਾਂ ਇਸ ਦਾ ਕੀ ਮਤਲਬ ਹੈ? ਸਭ ਤੋਂ ਪਹਿਲਾਂ ਨੰਬਰ ਪਲੇਟ ਦਾ ਫਾਰਮੈਟ ਸਮਝ ਲਈਏ। ਸਭ ਤੋਂ ਪਹਿਲੇ ਦੋ ਅੱਖਰ, ਜਿਵੇਂ ਕਿ P B, ਇਹ ਕਿਸੇ ਰਾਜ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਕੋਡ ਹੁੰਦੇ ਹਨ, ਜਿਵੇਂ ਪੰਜਾਬ ਦਾ ਕੋਡ P B ਹੈ। ਉਸ ਤੋਂ ਅਗਲੇ ਦੋ ਅੱਖਰ, ਜਿਵੇਂ ਕਿ ਦਸ, R T O ਜਾਂ ਜ਼ਿਲ੍ਹੇ ਦਾ ਕੋਡ ਹੁੰਦੇ ਹਨ। ਉਸ ਤੋਂ ਅਗਲੇ ਦੋ ਅੱਖਰ A B, ਇਹ ਸੀਰੀਜ਼ ਬਾਰੇ ਜਾਣਕਾਰੀ ਦਿੰਦੇ ਹਨ ਅਤੇ ਅਖੀਰਲੇ ਚਾਰ ਅੱਖਰ, ਜਿਵੇਂ ਕਿ ਇੱਕ ਦੋ ਤਿੰਨ ਚਾਰ, ਇਹ ਉਸ ਵਾਹਨ ਦਾ ਯੂਨੀਕ ਨੰਬਰ ਹੁੰਦੇ ਹਨ। ਨੰਬਰ ਪਲੇਟਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਚਿੱਟੀ ਪਲੇਟ ਅਤੇ ਕਾਲੇ ਅੱਖਰ, ਇਹ ਨਿੱਜੀ ਵਾਹਨਾਂ ਲਈ ਹੁੰਦੀ ਹੈ, ਜਿਵੇਂ ਕਿ ਤੁਹਾਡੀ ਨਿੱਜੀ ਕਾਰ, ਬਾਈਕ ਜਾਂ ਸਕੂਟਰ ਆਦਿ। ਪੀਲੀ ਪਲੇਟ ਅਤੇ ਕਾਲੇ ਅੱਖਰ, ਇਹ ਕਮਰਸ਼ੀਅਲ ਜਾਂ ਟਰਾਂਸਪੋਰਟ ਵਾਹਨਾਂ ਲਈ ਹੁੰਦੀ ਹੈ, ਜਿਵੇਂ ਟਰੱਕ, ਬੱਸ ਆਦਿ। ਕਾਲੀ ਪਲੇਟ ਅਤੇ ਪੀਲੇ ਅੱਖਰ, ਇਹ ਟੈਕਸੀ ਜਾਂ ਕਿਰਾਏ ਤੇ ਚੱਲਣ ਵਾਲੀਆਂ ਗੱਡੀਆਂ ਲਈ ਹੁੰਦੀ ਹੈ। ਹਰੀ ਪਲੇਟ, ਇਹ ਪਲੇਟ ਖਾਸ ਤੌਰ ਤੇ ਇਲੈਕਟ੍ਰਿਕ ਵਹੀਕਲ ਲਈ ਹੁੰਦੀ ਹੈ। ਜੇਕਰ ਬਿਜਲੀ ਤੇ ਚੱਲਣ ਵਾਲਾ ਵਾਹਨ ਨਿੱਜੀ ਵਰਤੋਂ ਲਈ ਹੈ ਤਾਂ ਉਸ ਉੱਪਰ ਹਰੀ ਪਲੇਟ ਅਤੇ ਚਿੱਟੇ ਅੱਖਰ ਹੁੰਦੇ ਹਨ। ਜੇਕਰ ਇਹ ਵਾਹਨ ਵਪਾਰਕ ਕੰਮਾਂ ਲਈ ਹੈ ਤਾਂ ਹਰੀ ਪਲੇਟ ਉੱਤੇ ਪੀਲੇ ਅੱਖਰ ਹੁੰਦੇ ਹਨ। ਪੀਲੀ ਪਲੇਟ ਅਤੇ ਲਾਲ ਅੱਖਰ, ਇਹ ਟੈਂਪਰੇਰੀ ਰਜਿਸਟ੍ਰੇਸ਼ਨ ਹੁੰਦੀ ਹੈ। ਜਦੋਂ ਤੁਸੀਂ ਨਵੀਂ ਗੱਡੀ ਖਰੀਦਦੇ ਹੋ, ਉਦੋਂ ਇਹ ਅਸਥਾਈ ਨੰਬਰ ਮਿਲਦਾ ਹੈ। ਲਾਲ ਪਲੇਟ ਅਤੇ ਚਿੱਟੇ ਅੱਖਰ, ਇਹ ਡੀਲਰ ਜਾਂ ਮੈਨੂਫੈਕਚਰਰ ਵਾਹਨਾਂ ਲਈ ਹੁੰਦੀ ਹੈ, ਜਿਸ ਨੂੰ ਅਸੀਂ ਟ੍ਰੇਡ ਪਲੇਟ ਕਹਿੰਦੇ ਹਾਂ। ਨੀਲੀ ਪਲੇਟ ਅਤੇ ਚਿੱਟੇ ਅੱਖਰ, ਇਹ ਦੂਤਾਵਾਸਾਂ, ਅੰਬੈਸੀਆਂ, ਕੂਟਨੀਤਿਕ, ਡਿਪਲੋਮੈਟਿਕ ਵਾਹਨਾਂ ਲਈ ਹੁੰਦੀ ਹੈ, ਜਿਸ ਉੱਪਰ C D, C C ਜਾਂ ਯੂ ਐਨ ਵਰਗੇ ਕੋਡ ਲਿਖੇ ਹੁੰਦੇ ਹਨ। ਜਿਹੜੀ ਪਲੇਟ ਲਾਲ ਰੰਗ ਦੀ ਹੁੰਦੀ ਹੈ, ਉਸ ਉੱਪਰ ਅਸ਼ੋਕ ਚੱਕਰ ਦਾ ਨਿਸ਼ਾਨ ਹੁੰਦਾ ਹੈ ਅਤੇ ਹੋਰ ਕੋਈ ਨੰਬਰ ਨਹੀਂ ਲਿਖਿਆ ਹੁੰਦਾ। ਇਸ ਤਰ੍ਹਾਂ ਦੀ ਪਲੇਟ ਭਾਰਤ ਸਰਕਾਰ ਦੀ ਖਾਸ ਨੰਬਰ ਪਲੇਟ ਹੁੰਦੀ ਹੈ, ਜੋ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਰਾਜਪਾਲ ਅਤੇ ਕੁਝ ਉੱਚ ਅਹੁਦਿਆਂ ਵਾਲੀਆਂ ਸਰਕਾਰੀ ਗੱਡੀਆਂ ਤੇ ਲੱਗਦੀ ਹੈ ਅਤੇ ਕੁਝ ਕੇਸਾਂ ਵਿੱਚ ਉੱਚ ਕੋਰਟ ਜਾਂ ਸੁਪਰੀਮ ਕੋਰਟ ਦੇ ਮੁੱਖ ਜੱਜ ਦੀ ਕਾਰ ਉੱਪਰ ਵੀ ਵਰਤੀ ਜਾ ਸਕਦੀ ਹੈ।
ਵਿੰਟੇਜ ਵਾਹਨਾਂ ਦੀ ਪਲੇਟ। ਵਿੰਟੇਜ ਜਾਂ ਪੰਜਾਹ ਸਾਲ ਤੋਂ ਪੁਰਾਣੇ ਵਾਹਨਾਂ ਲਈ ਕਈ ਰਾਜ ਵਿੱਚ ਖਾਸ ਵਿੰਟੇਜ ਰਜਿਸਟ੍ਰੇਸ਼ਨ ਨੰਬਰ ਮਿਲਦਾ ਹੈ ਅਤੇ ਇਸ ਤਰ੍ਹਾਂ ਦੇ ਨੰਬਰ ਆਮ ਨੰਬਰਾਂ ਨਾਲੋਂ ਕੁਝ ਵੱਖਰੇ ਹੁੰਦੇ ਹਨ। ਅਤੇ ਆਖਰੀ ਵਿੱਚ ਹੈ ਫੌਜੀ ਵਾਹਨਾਂ ਦੀ ਪਲੇਟ ਬਾਰੇ ਜਾਣਕਾਰੀ। ਫੌਜੀ ਵਾਹਨਾਂ ਦੀ ਨੰਬਰ ਪਲੇਟ ਕਾਲੇ ਰੰਗ ਦੀ ਹੁੰਦੀ ਹੈ। ਇਸ ਦੇ ਉੱਪਰ ਲਿਖੇ ਅੱਖਰ ਚਿੱਟੇ ਰੰਗ ਦੇ ਹੁੰਦੇ ਹਨ। ਫੌਜੀ ਵਾਹਨਾਂ ਦੀ ਨੰਬਰ ਪਲੇਟ 'ਚ ਖਾਸ ਕੋਡ ਵਰਤਿਆ ਜਾਂਦਾ ਹੈ, ਜਿਵੇਂ ਕਿ ਖੱਬੇ ਪਾਸੇ ਇੱਕ ਤੀਰ ਵਰਗਾ ਨਿਸ਼ਾਨ ਹੁੰਦਾ ਹੈ। ਇਹ ਗਵਰਨਮੈਂਟ ਆਫ ਇੰਡੀਆ the property ਦਾ ਨਿਸ਼ਾਨ ਹੈ। ਅਗਲੇ ਦੋ ਅੰਕ ਇਹ ਵਾਹਨ ਦੇ ਰਜਿਸਟਰ ਹੋਣ ਦਾ ਸਾਲ ਦੱਸਦੇ ਹਨ, ਜਿਵੇਂ ਬਾਈ, ਇਸ ਦਾ ਮਤਲਬ ਹੈ ਕਿ ਇਹ ਵਾਹਨ ਦੋ ਹਜ਼ਾਰ ਬਾਈ ਵਿੱਚ ਰਜਿਸਟਰ ਹੋਇਆ ਹੈ। ਅਗਲੇ ਅੱਖਰ ਬੇਸ ਕੋਡ, ਇਹ ਉਹ ਕੋਡ ਹਨ ਜਿੱਥੋਂ ਵਾਹਨ ਰਜਿਸਟਰ ਹੋਇਆ ਹੈ। ਉਦਾਹਰਨ, A ਦਾ ਮਤਲਬ ਹੈ ਆਰਮੀ ਹੈੱਡਕੁਆਟਰ, B ਦਾ ਮਤਲਬ ਹੈ ਬੰਬੇ ਆਦਿ। ਅਗਲੇ ਅੰਕ ਇਹ ਵਾਹਨ ਦੀ ਕਿਸਮ ਦੱਸਦੇ ਹਨ, ਜਿਵੇਂ ਕਿ ਇਹ ਵਾਹਨ ਜੀਪ, ਟਰੱਕ, ਐਂਬੂਲੈਂਸ ਜਾਂ ਟੈਂਕ ਆਦਿ ਕਿਹੜੀ ਚੀਜ਼ ਵਿੱਚੋਂ ਹੈ। ਅਖੀਰਲੇ ਅੰਕ ਸੀਰੀਅਲ ਨੰਬਰ ਇੱਕ ਦੋ ਤਿੰਨ ਚਾਰ ਪੰਜ ਵਾਹਨ ਦੀ ਕਿਸਮ ਅਤੇ ਉਸਦਾ ਸੀਰੀਅਲ ਨੰਬਰ ਹੁੰਦੇ ਹਨ। ਹੁਣ ਗੱਲ ਕਰਦੇ ਹਾਂ ਹਾਈ ਸਿਕਿਉਰਿਟੀ ਨੰਬਰ ਪਲੇਟ ਦੀ, ਜਿਸ ਉੱਪਰ ਹੋਲੋਗ੍ਰਾਮ, ਲੇਜ਼ਰ ਕੋਡ ਅਤੇ I N D ਦਾ ਨਿਸ਼ਾਨ ਬਣਿਆ ਹੁੰਦਾ ਹੈ। ਇਹ ਪਲੇਟ ਭਾਰਤ ਸਰਕਾਰ ਨੇ ਸਾਰੇ ਵਾਹਨਾਂ ਲਈ ਲਾਜ਼ਮੀ ਕੀਤੀ ਹੋਈ ਹੈ। ਫੈਂਸੀ ਜਾਂ ਸਜਾਵਟੀ ਪਲੇਟ ਦੀ ਮਨਾਹੀ ਹੈ। ਗਲਤ ਰੰਗ ਜਾਂ ਗਲਤ ਸਾਈਜ਼ ਵਾਲੀ ਪਲੇਟ ਲਗਾਉਣ ਤੇ ਜੁਰਮਾਨਾ ਹੋ ਸਕਦਾ ਹੈ। ਹਾਈ ਸਿਕਿਉਰਿਟੀ ਨੰਬਰ ਪਲੇਟ ਨਾ ਲਗਾਉਣ ਤੇ ਵੀ ਜੁਰਮਾਨਾ ਹੋ ਸਕਦਾ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਭਾਰਤ ਵਿੱਚ ਨੰਬਰ ਪਲੇਟਾਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ ਅਤੇ ਉਹਨਾਂ ਦੀ ਕੀ ਮਹੱਤਤਾ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਫੇਰ ਕਿਸੇ ਜਾਣਕਾਰੀ ਨਾਲ ਭਰਪੂਰ ਵੀਡੀਓ ਦੇ ਵਿੱਚ। ਧੰਨਵਾਦ ਜੀ।